ਜਿਨ੍ਹਾਂ ਦੀਆਂ ਨਾਲ ਲੋੜ ਨਹੀਂ ਸੀ ਉਹਨਾਂ ਨੂੰ ਤੇ ਲੈ ਗਿਆ ਸਾਮਦੀਆ ਜੇਲ੍ਹਾਂ ਚ ਕੀ ਮਜਬੂਰੀ ਅੱਜ ਭਗਵੰਤ ਮਾਨ ਦੀ ਕਿ ਇਹਨਾਂ ਲਾਰੈਂਸ ਬਿਸ਼ਨੋਈ ਤੇ ਬਾਕੀ ਵੱਡੇ ਗੈਂਗਸਟਰ ਪੰਜਾਬ ਦੀਆਂ ਜੇਲ੍ਹਾਂ ਵਿੱਚ ਕਿਉਂ ਰੱਖੇ ਨੇ ਇਹਨਾਂ ਨੂੰ ਕਿਉਂ ਨਹੀਂ ਪੰਜਾਬ ਦੀਆਂ ਜੇਲ੍ਹਾਂ ਚੋਂ ਬਾਹਰ ਕੱਢਿਆ ਜਾ ਸਕਦਾ ਕੋਈ ਢਾਕਾ ਪੰਜਾਬ ਦੇ ਵਿੱਚ ਤੂੰ ਮੋਟਰਸਾਈਕਲ ਵੀ ਸੜਕ ਤੇ ਖੜਾ ਕਰਕੇ ਤੁਰ ਜਾ 15 ਸਾਲ 1990 ਤੋਂ ਬਾਅਦ 2045 ਤੱਕ ਜਦੋਂ ਪਹਿਲੀ ਕੈਪਟਨ ਦੀ ਸਰਕਾਰ ਰਹੀ ਤੁਹਾਡਾ ਦਾਸ ਵੀ ਉਹਦੇ ਵਿੱਚ ਸੇਵਾਦਾਰ ਸੀ ਕਦੀ ਕੋਈ ਚੋਰੀ ਨਹੀਂ ਕਦੀ ਕੋਈ ਫਰੋਤੀ ਨਹੀਂ ਆਪ ਜਾਂਦੇ ਨੇ ਸਰ ਤੌਜ ਵਾਲੇ ਮਹਾਰਾਜਾ ਸਾਹਿਬ ਇਹਨਾਂ ਦਾ ਹਾਲ ਵੇਖੋ ਇਹਦੇ ਨਾਲ 151 ਗੱਡੀਆਂ ਚੱਲਦੀਆਂ ਮੇਰੇ ਵੀਰੋ ਤੇ ਪੈਣੋ 151 ਸੀ ਵੱਡੇ ਖਾਣਿਆਂ ਵਿੱਚ ਗੀਤ ਗਾਉਂਦੇ ਸੀ ਪੰਜਵੇਂ ਛੇਵੇਂ ਬਾਅਦ ਜਦੋਂ ਥੱਕ ਜਾਂਦੇ ਸੀ ਉਹਦੇ ਨੂੰ ਕਹਿੰਦਾ ਸੀ ਇਹ ਭਗਵੰਤ ਨੂੰ ਲਿਆ ਯਾਰ ਇਹ ਪੰਜ ਸੱਤ ਚੁਟਕਲੇ ਸੁਣਾ ਦੇ ਤੇ 600 ਰੁਪਏ ਦਿਹਾੜੀਏ ਸੀ ਕਹਿੰਦੇ ਇਹਨੂੰ ਦੇ ਦੇ 600 ਰੁਪਏ ਦੇ ਆਲੇ ਤੇ ਨਸ਼ਿਆਂ ਦਾ ਇੰਨਾ ਜ਼ੋਰ ਹੈ ਕਿ 5 ਮਿੰਟ ਦੇ ਵਿੱਚ ਆ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਦੱਸੋ ਕਿਸੇ ਨੂੰ ਨਸ਼ਾ ਚਾਹੀਦਾ ਪੁੜੀ ਚਾਹੀਦੀ ਹੈ 5 ਮਹੀਨੇ ਤੇ 5 ਮਿੰਟ ਚ ਫੋਨ ਕਰੋ ਤੇ ਹੋਮ ਡਿਲੀਵਰੀ ਆ ਘਰ ਆ ਕੇ ਦੇਖ ਜਾਂਦੇ ਇਹ ਕਦੋਂ ਤੋਂ ਸ਼ੁਰੂ ਹੋਈ ਜਦੋਂ ਤੇ ਤੁਹਾਡੇ ਐਮਐਲਏ ਨੇ ਖੁਦ ਲੋਕਾਂ ਦੇ ਘਰਾਂ ਦੇ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ ਅਸੀਂ ਸਾਰੇ ਲੱਕੋ ਭਾਏ ਇਹਨੂੰ ਲੱਕੋ ਭਾਏ ਪੰਜਾਬੀ ਚ ਕਹਿੰਦੇ ਜਦੋਂ ਪਤਾ ਨਹੀਂ ਲੱਗਦਾ ਕਿ ਇੱਥੇ ਕਰੀਏ ਤੇ ਕਰੀਏ ਕੀ ਜਿਨ੍ਹਾਂ ਦੇ ਖਿਲਾਫ ਧਰਨਾ ਉਨ੍ਹਾਂ ਦੇ ਖਿਲਾਫ ਇੰਨੀ ਵੱਡੀ ਐਫ ਆਈ ਆਰ ਹੈ ਸਾਡੇ ਕੋਲ 2 ਸਾਲ ਦੇ ਵਿੱਚ ਪੰਜਾਬ ਨੂੰ ਇਹਨਾਂ ਨੇ ਨਸਤੇ ਨਬੂਦ ਇਹ ਪਰਸ਼ੀਅਨ ਦਾ ਸ਼ਬਦ ਹੈ ਨਸਤੇ ਨਬੂਦ ਕਹਿੰਦੇ ਲੀਰੋ ਲੀਰ ਕਰ ਦੇਣਾ ਨਾ ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਾ ਕਿਸੇ ਦਾ ਕਾਰੋਬਾਰ ਮਹਿਫੂਜ਼ ਫਰਾਟੀਆਂ ਦਾ ਦੌਰ ਅਜੇ ਤੱਕ ਕਦੀ ਇਹ ਗੁਰੂਆਂ ਪੀਰਾਂ ਤੇ ਸੂਰਬੀਰਾਂ ਦੀ ਧਰਤੀ 'ਚ ਕਦੀ ਫਰੋਤੀਆਂ ਤੇ ਗੈਂਗਸਟਰ ਦਾ ਸ਼ਬਦ ਅਸੀਂ ਨਹੀਂ ਸੁਣਿਆ ਉਹ ਪੰਜਾਬੀ ਤੇ ਐਨੇ ਖੁਦ ਦਲੇਰ ਤੇ ਮਜ਼ਬੂਤ ਕੌਮ ਐ ਕੋਈ ਗੈਂਗਸਟਰ ਇੱਥੇ ਰਾਜ ਕਰ ਸਕਦਾ ਬਟ ਮੈਨੂੰ ਅਫਸੋਸ ਨਾ ਕਹਿਣਾ ਪੈਂਦਾ ਸੰਧੂ ਸਾਹਿਬ ਚਾਂਦਨ ਪਹਿਲੇ ਇੱਕ ਰਿਟਾਇਰਡ ਪੁਲਿਸ ਦਾ ਬਹੁਤ ਵੱਡਾ ਮੁਲਾਜ਼ਮ ਸ਼ਾਮ ਨੂੰ ਅਸੀਂ ਇਕੱਠੇ ਸੀ ਉਹਨੇ ਕਿਹਾ ਭਾਜੋਆ ਸਾਹਿਬਾ ਜਿਹੜੀ ਫਰੋਤੀਆਂ ਦੀ ਖੇਡ ਹੈ ਇਹਦੇ ਵਿੱਚ ਬਹੁਤਾ ਨਮਾਇਆ ਰੋਲ ਪੁਲਿਸ ਦੇ ਅਫਸਰਾਂ ਦਾ ਮੈਂ ਪੁੱਛਿਆ ਉਹ ਕਿਸ ਤਰ੍ਹਾਂ ਦੀ ਕਹਿੰਦੇ ਜਦੋਂ ਜੇਲਾ ਵਿੱਚ ਅਸੀਂ ਇਹਨਾਂ ਨੂੰ ਤਰੀਕਾ ਤੇ ਲੈ ਕੇ ਆਨੇ ਆ ਕਚਹਿਰੀਆਂ ਚ ਤੇ ਤਰੀਕ ਸਵੇਰੇ 10 ਵਜੇ ਤੋਂ ਸ਼ੁਰੂ ਹੋ ਕੇ ਕਿਸੇ ਦੀ 11 ਵਜੇ ਕਹਦੀ 12 ਕਹਦੀ 1 ਵਜੇ ਪੈ ਜਾਂਦੀ ਤੇ ਵਾਪਸ ਜੇਲ੍ਹ ਚ ਇਹਨਾਂ ਨੂੰ ਅਸੀਂ ਤਕਰੀਬਨ 5 5:30 ਵਜੇ ਜੇਲ੍ਹ ਚ ਵਾਪਸ ਲੈ ਕੇ ਜਾਣਾ ਹੁੰਦਾ ਤੇ ਜਿਹੜੇ ਉਹ 4 ਘੰਟੇ ਹੁੰਦੇ ਨੇ ਉਹਨਾਂ ਵਿੱਚ ਅਸੀਂ ਜੇਲ੍ਹ ਕਿ ਜਦੋਂ ਤੂੰ ਬਾਹਰ ਬੈਠੇਗਾ ਪੁਲਿਸ ਵਾਲਿਆਂ ਨੂੰ ਵੀ ਕਹੀਦਾ ਕਿ ਇਹਨੂੰ ਕਿਹ ਚੰਗੇ ਢਾਬੇ ਤੇ ਜਾਂ ਹੋਟਲ ਤੇ ਬਿਠਾਇਓ ਇਹਨੂੰ ਚੰਗੀ ਤਰ੍ਹਾਂ ਰੋਟੀ ਪਾਣੀ ਖਵਾਉਣ ਤੋਂ ਬਾਅਦ ਆ ਪੰਜ ਬੰਦਿਆਂ ਨੂੰ ਟੈਲੀਫੋਨ ਇਹਦੇ ਕੋਲ ਜ਼ਰੂਰ ਕਰਾ ਦੇਣੇ ਇਹ ਫਰੋਤੀਆਂ ਦੇ ਟੈਲੀਫੋਨ ਪੁਲਿਸ ਖੁਦ ਲਿਸਟ ਦੇ ਦਿੰਦੀ ਸਵਾਲ ਸਾਬ ਕਿ ਆਹ ਬੰਦੇ ਜਿਹੜੇ ਨੇ ਨਾ ਟੈਲੀਫੋਨ ਕਰਨੇ ਨੇ ਤਾਂ ਗੱਲ ਤੇ ਬਿਲਕੁਲ ਠੀਕ ਹੀ ਸੀ ਕਿ ਜੇ ਪੁਲਿਸ ਤੇ ਗੈਂਗਸਟਰ ਜਿਹੜੇ ਨੇ ਇਹ ਆਪਸ ਚ ਲੜ ਜਾਂਦੇ ਪਿੰਦੋ ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਕਿਸ ਤਾਂ ਮਹਿਫੂਜ਼ ਹੋ ਸਕੀ ਮੌਕਾ ਦਿੱਤਾ ਸਾਡਾ ਆਪਣਾ ਫੇਲੀਅਰ ਸੀ ਮੈਂ ਤਸلیم ਕਰਦਾ ਹਾਂ ਸਟੇਜ ਤੋਂ ਸਾਡੀ ਲੀਡਰਸ਼ਿਪ ਜਿਹੜੀ ਸੀ ਤੇ ਇਸ ਤੋਂ ਪਹਿਲੇ ਵੀ ਜਿਹੜੀ ਰਹੀਆਂ ਨੇ ਪੰਜਾਬ ਉਹ ਲੋਕਾਂ ਦੀ ਪੂਰੀਆਂ ਆਸਾਂ ਉਮੀਦਾਂ ਤੇ ਨਹੀਂ ਸੀ ਉਤਰ ਸਕੀ ਲੋਕਾਂ ਨੇ ਕਿਹਾ ਨਵਾਂ ਐਕਸਪੈਰੀਮੈਂਟ ਕਰਕੇ ਵੇਖ ਅਸੀਂ ਵੀ ਸਾਰੇ ਕਿਸਾਨ ਭਰਾ ਹੀ ਤੁਸੀਂ ਬੈਠੇ ਹੋ ਅਸੀਂ ਗਾਂ ਮੱਝ ਵੀ ਲੈਣੀ ਹੁੰਦੀ ਹੈ ਉਹ ਵੀ نسل ਦੀ ਕੀਮਤ ਲੱਗਦੀ ਆਪਾਂ نسلਦਾਰ ਕਹਿੰਦੇ ਆ ਮੱਝ ਲੈ ਕੇ ਉਹ ਕਿਸੇ ਟਾਈਮ ਰੋਤਕ ਦੀਆਂ ਮੱਝਾਂ ਬੜੀਆਂ ਪੌਪੂਲਰ ਸਨ ਗਾਵਾਂ ਜਿਹੜੀਆਂ ਨੇ ਆ ਬੀਜੇ ਫਾਰਮ ਦੇ ਵਿੱਚ ਅਮਰੀਕਨ ਬਹੁਤ ਸਾਰੀਆਂ ਨਸਲਾਂ ਦੀਆਂ ਆਈਆਂ ਨੇ ਕੀਮਤਾ ਨਸਲਾਂ ਤੋਂ ਪੈਂਦੀ ਐ ਕੋੜਿਆਂ ਦੀਆਂ ਵੀ ਜਾਨਵਰਾਂ ਦੀਆਂ ਵੀ ਬੰਦਿਆਂ ਦੀਆਂ ਵੀ ਹੁਣ ਗੱਲ ਇਸ ਤਰ੍ਹਾਂ ਬਦਲ ਕੀਤਾ ਬਹੁਤ ਚੰਗਾ ਕੀਤਾ ਨਹੀਂ ਸੀ ਸਰਕਾਰਾਂ ਪੂਰੀਆਂ ਉੱਤਰ ਆਈਆਂ ਬਹੁਤ ਵਧੀਆ ਕੀਤਾ ਬਟ ਚੁੰਨ ਵੇਲੇ ਅਸੀਂ ਜਿਹੜੀ ਚੀਜ਼ ਲੈ ਕੇ ਆਂਦੀ ਐ ਮੈਂ ਜਦੋਂ ਇਹਨਾਂ ਨੂੰ ਵੈਰਾਈਟੀ ਕਹਿੰਨਾ ਫਿਰ ਬੜੀ ਤਕਲੀਫ ਹੁੰਦੀ ਐ ਜੋ ਕਹਿੰਦਾ ਨਾ ਕਿ ਕਿਸ ਕਿਸਮ ਦਾ ਮਟੀਰੀਅਲ ਆ ਗਿਆ ਪਰ ਬਹੁਤ ਉੱਥੇ ਰੋਂਦੇ ਪਿੱਟਦੇ ਨੇ। ਵੀਰ ਲ ਕਹਿ ਦਿੰਦਾ। ਉਹ ਕਾਕਾ ਜਦੋਂ ਕੱਪੜਾ ਲੈਣ ਜਾਂਦੇ ਪਹਿਣਾ ਜਾਂਦੀਆਂ ਨੇ ਚੌੜੇ ਬਾਜ਼ਾਰ ਤੁਰ ਜੀਏ। ਅਸੀਂ ਪਹਿਲੇ ਕੱਪੜੇ ਦੀ ਕੀਮਤੋਂ ਹੀ ਉਹਦੀ ਉਹਦੀ ਜਿਹੜੀ ਉਹ ਹੁੰਦੀ ਏ। ਉਹਨੂੰ ਕੀ ਕਹਿੰਦਾ ਜੀ? ਕੁਆਲਿਟੀ ਕੁਆਲਿਟੀ ਤੋਂ ਹੀ ਕੀਮਤ ਲੱਗਦੀ। ਅਖੀਰ ਜਦੋਂ ਆਪਾਂ ਕੱਪੜਾ ਖਰੀਦਨੇ ਆ ਉਹਦੀ ਕੁਆਲਿਟੀ ਤੋਂ ਕੀਮਤ ਲੱਗਦੀ। ਉੱਚੀ ਇਸ ਤੇ ਆਪਾਂ ਉਹ ਲੈਂਦੇ ਜਿਨ੍ਹਾਂ ਨੂੰ ਕਦੀ ਕਿਸੇ ਸਪਈ ਨੇ ਚੌਕ 'ਚ ਸਲੂਟ ਨਹੀਂ ਸੀ ਬਾਰਿਆ ਉਹ 100 150 ਬੰਦਾ ਨਾਲ ਲਈ ਫਿਰਦੀ ਟੂਟੂ ਕਰਦੀ ਆ ਕੱਲ ਪਰਸੋਂ ਦੱਸਿਆ ਸੀ ਰਾਣੀ ਜਿਹੜੀ ਉਥੋਂ ਦੀ ਉਹ ਪਿੰਡ ਕਿਹੜਾ ਹੈ ਦਾ ਸਤੌਜ ਵਾਲੀ ਸਤੌਜ ਵਾਲੀ ਰਾਣੀ ਦੇ ਕੋਲ 50 ਗੱਡੀਆਂ ਟੂਟੂ ਕਰਦੀਆਂ ਟੂਟੂ ਕਰਦੀ ਫਿਰ ਫਾਇਰ ਬ੍ਰਿਗੇਡ ਨਾਲ ਉਹ ਜਿੱਥੇ 50 ਬੰਦੇ ਗੱਡੀਆਂ 'ਚ ਇਹ ਜਾਲ ਲੈ ਇੱਥੇ ਫਾਇਰ ਦੀ ਤੇ ਲੋੜ ਹੀ ਨਹੀਂ ਰਹਿ ਜਾਣੀ ਤੇ ਤੁਰਦੀ ਫਿਰਦੀ ਇਹ ਲੋਕ ਜਿਹੜੇ ਜਿਸ ਕਿਸਮ ਦੇ ਲੈ ਕੇ ਆਂਦੇ ਹੋ ਫਿਰ ਪਿੱਛੇ ਦੋ ਬੱਸਾਂ ਲੇਡੀ ਪੁਲਿਸ ਦੀਆਂ ਚਿੱਟੇ ਕੱਪੜੀ ਕਿ ਕਿਤੇ ਰਾਮ ਰੋਲਾ ਪੈ ਜਾਏ ਤੇ ਹਾਲੇ ਦੋੜੇ ਚਿੱਟੇ ਪੁਲਿਸ ਵਾਲ ਸੁਹੀ ਵੇਖੋ ਸਾਰੇ ਜ਼ਿਲ੍ਹੇ ਨੂੰ ਫਾਇਦਾ ਹੀ ਰੱਖਦੇ ਆ ਜਿੱਦਣ ਆਪ ਜਾਂਦੇ ਨੇ ਸਿਰਤੌਜ ਵਾਲੇ ਮਹਾਰਾਜਾ ਸਾਹਿਬ ਇਹਨਾਂ ਦਾ ਹਾਲ ਵੇਖੋ ਇਹਦੇ ਨਾਲ 151 ਗੱਡੀਆਂ ਚੱਲਦੀਆਂ ਮੇਰੇ ਵੀਰੋ ਤਾਂ ਪਹਿਨੋ 151 ਲੱਤਾ ਕੱਠੀਆਂ ਕਰਕੇ ਪਹਿਲੀ ਸੀਟ ਤੇ ਬੈਠਾ ਹੁੰਦਾ ਪਹਿਲੀ ਸੀਟ ਤੇ ਲੱਤਾ ਕੱਠੀਆਂ ਕਰਕੇ ਤੁਹਾਨੂੰ ਪਤਾ ਹੀ ਹੈ ਲੱਤਾ ਕੱਠੀਆਂ ਕਰਕੇ ਕਿਹੜੀ ਚੀਜ਼ ਬੈਂਦੀ ਉਥੋਂ ਬੈਠਾ ਮੈਂ ਦੋ ਵਾਰ ਵੇਖਿਆ ਮੈਂ ਇਹ ਇਹ ਚੀਜ਼ ਕਿਹੜੀ ਬੈਠੀ ਆਮ ਤੌਰ 'ਤੇ ਬੱਦੇ ਸੀਟ ਤੋਂ ਲੱਤਾ ਥੱਲੇ ਰੱਖਦੇ ਲੱਤਾ ਚੁੱਕ ਕੇ ਬੈਠਾ ਨਾਲ ਵੇਖਦਾ ਵਾਲੇ ਦੋਲੇ ਜੋ ਟੀਟੀ ਵੱਜਦੀ ਹੈ ਕੋਈ ਯਾਰੇ ਸਹੀ ਚ ਹੋ ਗਿਆ ਮੈਨੂੰ ਤਾਂ ਜਾਬਦਾ ਸਵੇਰੇ ਉੱਠ ਕੇ ਕਈ ਵਾਰ ਸ਼ੀਸ਼ੇ ਸਾਹਮਣੇ ਖਲੋ ਕੇ ਹੋ ਸਕਦਾ ਆਪਣੀਆਂ ਗੱਲਾਂ ਪੋਟਦਾ ਵੇਖਣ ਵਾਸਤੇ ਮੈਂ ਸਹੀ ਵੇਖੀ ਜਾਂਦਾ ਹੋ ਕੀ ਰਿਹਾ ਜਿੰਨੂੰ ਗੀਤਾਂ ਦੇ ਵਿੱਚ ਮੁਹੰਮਦ ਸਦੀਕ ਜੀ ਦੱਸਦੇ ਹੁੰਦੇ ਸੀ ਬਾਜਵਾ ਸਾਹਿਬ ਜਦੋਂ ਮੈਂ ਤੇ ਰਣਜੀਤ ਕੌਰ ਅਸੀਂ ਵੱਡੇ ਖਾੜਿਆਂ ਵਿੱਚ ਗੀਤ ਗਾਉਂਦੇ ਸੀ ਪੰਜਵੇਂ ਛੇਵੇਂ ਬਾਅਦ ਜਦੋਂ ਥੱਕ ਜਾਂਦੇ ਸੀ ਉਹਦੇ ਨੂੰ ਕਹਿੰਦਾ ਸੀ ਇਹ ਭਗਵੰਤ ਨੂੰ ਲਿਆ ਯਾਰ ਇਹ 57 ਚੁਟਕਲੇ ਸੁਣਾ ਦੇ ਤੇ 600 ਰੁਪਇਆ ਦਿਹਾੜੀ ਅਸੀਂ ਕਹਿੰਦੇ ਇਹਨੂੰ ਦੇ ਦੇ 600 ਰੁਪਇਆ ਦਿਹਾੜੀ ਉਹ 600 ਰੁਪਏ ਦਿਹਾੜੀ ਨੂੰ ਅੱਜ ਜੇ ਤੁਸੀਂ ਮਹਾਰਾਜਾ ਸਰਤਾਜ ਦੀ ਜਗ੍ਹਾ ਤੇ ਬਾਤ ਕਰ ਜਿਹੜੇ ਕਹਿੰਦੇ ਸੀ ਇਹਦੀ ਦੋ ਦੋ ਕੋਈ ਗੱਲ ਨਹੀਂ ਇਹ ਚੱਲਦਾ ਹੀ ਰਹੇਗਾ ਕੰਮ ਕੋਈ ਹੁਣ ਉੱਠਣ ਬੈਣ ਦਾ ਬਹੁਤਾ ਫਿਕਰ ਨਾ ਕਰੋ ਕੋਈ ਚਲਾ ਗਿਆ ਕੋਈ ਆ ਗਿਆ ਚੱਲਦਾ ਰਹਿੰਦਾ ਸੋ ਗੱਲ ਮੇਰੀ ਕਹਿੰਦੀ ਹੈ ਮੇਰਾ ਮਕਸਦ ਇਹ ਸੀ ਅਸੀਂ ਜਿਸ ਕਿਸਮ ਦੇ ਬੰਦੇ ਲੈ ਕੇ ਆਂਦੇ ਪੰਜਾਬ ਨੂੰ ਮੇਰੇ ਵੀਰੋ ਦਾ ਭੈਣੋ ਇਹ ਸਜ਼ਾ ਤੇ ਤੁਹਾਨੂੰ ਕੱਟਣੀ ਹੀ ਪੈਣੀ ਸਾਡੇ ਨੌਜਵਾਨ ਬੱਚਿਆਂ ਦਾ ਹਾਲ ਕੀ ਇੱਕ ਪਾਸੇ ਜਿਨ੍ਹਾਂ ਦੇ ਕੋਲ 4 ਪੈਸੇ ਆਇਆ ਜ਼ਮੀਨਾਂ ਵੇਚ-ਵਿਚ ਕੇ ਬਾਹਰਲੇ ਮੁਲਕਾਂ ਤੇ ਕੱਲਾ ਪੰਜਾਬ ਦੇ ਵਿੱਚ ਨੌਜਵਾਨ ਉਹ ਰਹਿ ਗਏ ਸਾਡੇ ਕੋਲ ਪਿੰਡਾਂ 'ਚ ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਹੈ ਨਹੀਂ ਨੌਜਵਾਨ ਬੱਚਿਆਂ ਨੂੰ ਬਾਹਰ ਕਰ ਲੈਂਦੇ ਕਦੇ ਉਹ ਰਹਿ ਗਏ ਤੇ ਨਸ਼ਿਆਂ ਦਾ ਇੰਨਾ ਜ਼ੋਰ ਹੈ ਕਿ 5 ਮਿੰਟ ਦੇ ਵਿੱਚ ਆ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਦੱਸੋ ਕਿਸੇ ਨੂੰ ਨਸ਼ਾ ਚਾਹੀਦਾ ਪੁੜੀ ਚਾਹੀਦੀ ਹੈ 5 ਮਹੀਨੇ ਤੇ 5 ਮਿੰਟ ਚ ਫੋਨ ਕਰੋ ਤੇ ਹੋਮ ਡਿਲੀਵਰੀ ਹੈ ਘਰ ਆ ਕੇ ਦੇਖ ਜਾਂ। ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਕੰਮ ਹੋ ਰਿਹਾ? ਜੋ ਅੱਜ ਪੰਜਾਬ ਦੇ ਵਿੱਚ ਕੈਂਸਰ ਫੈਲਿਆ। ਇਹਦੇ ਵਿੱਚ ਸਹੀ ਮੈਨੇਜ ਪੰਜਾਬ ਪੁਲਿਸ ਦਾ ਸਾਰਾ ਨ ਵੱਡਾ ਨਮਾਇਆ ਹੱਥ ਤੇ। ਅਤਵਾਦੀ ਸੀ ਮੇਰੇ ਵੀਰੋ ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਬੰਦ ਹੋ ਗਏ ਸੀ ਤੁਹਾਡਾ ਦਾਸ ਵੀ ਜਵਾਨ ਉਮਰ ਵੇਸੀ ਅਸੀਂ ਵੀ ਇਹ ਸੋਚਦੇ ਸੀ ਕਿ ਪੰਜਾਬ ਦੇ ਵਿੱਚ ਸਾਡੇ ਜੀਉਂਦਿਆਂ ਜੀਉਂਦੇ ਹਣ ਭੰਗੜੇ ਤੇ ਗਿੱਧੇ ਨਹੀਂ ਪੈਣੇ ਫੇਰ ਪੰਜਾਬ ਦੇ ਵਿੱਚ ਸਰਕਾਰ ਆਈ ਤਹਈਆ ਕੀਤਾ इनी दहशत रही पुलिस की कोई चोरी कोई डाका मोटरसाइकिल भी सड़क से खड़ा करके तुरजो पंद्रह साल उन्नीस सौ नब्बे तो बाद दो हजार चार पांच तक जदों पहली कैप्टन की सरकार रही तोड़ा दास भी वे सेवादार से। कभी कोई चोरी नहीं कभी कोई फरौती नहीं कदों तो शुरू हुई ਜਦੋਂ ਤੋਂ ਤੁਹਾਡੇ ਐਮਐਲਏ ਨੇ ਖੁਦ ਲੋਕਾਂ ਦੇ ਘਰਾਂ ਦੇ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ ਹੁਣ ਤੁਸੀਂ ਕਹਿੰਦੇ ਕਿ ਚੈਰੀ ਚਲੇ ਜਾਓ ਆ ਨਾਇਬ ਤਹਿਸੀਲਦਾਰਾਂ ਦਾ ਤਹਿਸੀਲਾਂ ਵਾਲਿਆਂ ਦਾ ਕੀ ਹਾਲ ਹੈ ਪੁਲਿਸ ਦਾ ਕੀ ਹਾਲ ਹੈ ਹਰ ਕਬਜ਼ਾ ਜਿੰਨਾ ਨਸ਼ਾ ਪੰਜਾਬ ਜਿੰਨਾ ਗੁੰਡਾਗਰਦੀ ਪੰਜਾਬ ਤੁਸੀਂ ਮੈਨੂੰ ਦੱਸੋ 1 ਮਿੰਟ ਜੀ ਜਿਨ੍ਹਾਂ ਦੀਆਂ ਨਾਲ ਲੋੜ ਨਹੀਂ ਸੀ ਉਹਨਾਂ ਨੂੰ ਤੇ ਲੈ ਗਿਆ ਸਾਮਦੀਆ ਜੇਲ੍ਹਾਂ ਚ ਕੀ ਮਜਬੂਰੀ ਅੱਜ ਭਗਵੰਤ ਮਾਨ ਦੀ ਕਿ ਇਹਨਾਂ ਲਾਰੈਂਸ ਬਿਸ਼ਨੋਈ ਤੇ ਬਾਕੀ ਵੱਡੇ ਗੈਂਗਸਟਰ ਪੰਜਾਬ ਦੀਆਂ ਜੇਲਾਂ ਵਿੱਚ ਕਿਉਂ ਰੱਖੇ ਨੇ ਇਹਨਾਂ ਨੂੰ ਕਿਉਂ ਨਹੀਂ ਪੰਜਾਬੀਆ ਜੇਲਾਂ ਚੋਂ ਬਾਹਰ ਕੱਢਿਆ ਜਾ ਸਕਦਾ ਤੁਸੀਂ ਕਦੀ ਸੁਣਿਆ ਜੀ ਦੋ-ਦੋ ਘੰਟੇ ਟੀਵੀ ਦੀਆਂ ਇੰਟਰਵਿਊਆਂ ਹਾਈ ਸਕਿਉਰਿਟੀ ਜੇਲ ਬਟਿੰਡੇ ਵਿੱਚੋਂ ਦਿੱਤੀਆਂ ਜਾਣ ਤੇ ਕੋਈ ਪੁੱਛਣ ਵਾਲਾ ਹੀ ਕੋਈ ਨਾ ਹੋਇਆ ਆਹੋੜਾ ਨਵਾਂ ਕੰਮ ਚਲਾਇਆ ਵੋਟਾਂ ਲੈਣ ਦਾ ਟਾਈਮ ਆ ਗਿਆ ਹੁਣ ਕਦੀ ਲੁਧਿਆਣਾ ਜ਼ਿਲ੍ਹੇ ਚ ਕਦੀ ਕਪੂਰਥਲ ਕੇ ਜਿਲੰਦਰ ਸੋਨ ਇਨਕਾਊਂਟਰ ਸ਼ੁਰੂ ਕਰਤੇ ਕਾਲ ਇੱਕ ਬੰਦਾ ਮਾਰਿਆ ਕਹਿੰਦੇ ਉਹਦੀਆਂ ਦੋਨੋਂ ਬਾਹਾਂ ਜਿਹੜੀਆਂ ਉਹਨਾਂ ਦੇ ਵਿੱਚੋਂ ਵੱਜੀ ਸੀ ਹੱਥ ਕੜੀ ਹੱਥ ਕੜੀ ਹੱਥ ਕੜੀ ਵੱਜੀ ਸੀ ਤੇ ਉਹ ਹੱਥ ਕੜੀ ਵੱਜਣ ਦੇ ਬਾਵਜੂਦ ਦੋਨੋਂ ਬਾਹਾਂ ਵੱਜਣ ਦੇ ਬਾਵਜੂਦ ਗੋਟੇ ਬਨੇ ਸੀ ਉਹ ਗੋਲੀ ਮਾਰਤੀ ਉਹਨੇ ਪੁਲਿਸ ਵਾਲੇ ਨੂੰ ਪੁਲਿਸ ਵਾਲਾ ਬੱਜ ਗਿਆ ਉਹਨੂੰ ਮਾਰ ਦਿੱਤਾ ਸੋ ਕਹਿਣ ਦਾ ਮਤਲਬ ਓਟਾ ਬਾਸੇ ਹਰ ਕੰਮ ਹੋ ਸਰ ਮੈਂ ਆਪਾ ਪ੍ਰਗਟ ਸਿੰਘ ਦੀ ਗੱਲ ਨਾਲ ਸਹਿਮਤ ਆ ਮੇਰੇ ਵੀਰੋ ਵੀ ਟੀਮ ਹੈ ਸੈਂਟਰ ਸਰਕਾਰ ਦੀ ਵੀ ਟੀਮ ਹੈ ਸਾਨੂੰ ਬਹੁਤ ਬਚ ਕੇ ਚੱਲਣ ਦੀ ਲੋੜ ਹੈ ਸੰਧੂ ਸਾਹਿਬ ਸਾਡੇ ਵੇਖੋ ਉਹਨਾਂ ਸੂਬਿਆਂ ਦੇ ਵਿੱਚ ਅੱਜ ਤਰੱਕੀ ਹੈ ਜਿਨ੍ਹਾਂ ਦੇ ਵਿੱਚ ਬੰਦਰਗਾਹਾਂ ਨੇ ਜਿਨ੍ਹਾਂ ਵਿੱਚ ਟਰੇਡ ਹੈ ਜਿਨ੍ਹਾਂ ਵਿੱਚ ਕਾਰੋਬਾਰ ਹੈ ਪੰਜਾਬ ਦਾ ਇੱਕੋ ਬੰਦਰਗਾਹ ਸੀ ਸਾਡੇ ਕੋਲ ਸੁੱਕੀ ਬੰਦਰਗਾਹ ਡਰਾਈ ਪੋਰਟ ਅਮਰitsar ਅਟਾਰੀ ਦਾ ਬਾਰਡਰ ਹਸੈਨੀ ਵਾਲੇ ਦਾ ਬਾਰਡਰ ਜਾਣ ਬੁੱਝ ਕੇ ਸੈਂਟਰ ਦੀ ਸਰਕਾਰ ਨਾਲ ਮੇਰੀ ਗੱਲ ਚੰਗੀ ਤਰ੍ਹਾਂ ਸਮਝ ਲਓ ਜੀ ਸੈਂਟਰ ਦੀ ਸਰਕਾਰ ਨੇ ਪਿਛਲੇ ਦਸਾਂ ਸਾਲਾਂ ਦਾ ਅਟਾਰੀ ਦਾ ਬਾਰਡਰ ਇਸ ਗੱਲ ਕਰਨ ਬੰਦ ਕੀਤਾ ਕਿ ਪੰਜਾਬ ਦੀ ਤਰੱਕੀ ਨਾ ਹੋ ਸਕੇ ਉਹ ਪੰਜਾਬੀ ਜਾਂਦੇ ਕਿੱਥੇ ਸੀ ਮੇਰੇ ਵੀਰੋ ਦੱਸੋ ਜਾਂ ਆਪਾਂ ਵਾਈ ਕਰਦੇ ਸੀ ਜਾਂ ਫੌਜ ਵਿੱਚ ਜਾਂਦੇ ਫੌਜੀ ਸਾਰੇ ਘਰਾਂ ਨੂੰ ਤੋੜ ਦਿੱਤੇ ਉਹਨਾਂ ਦੀ ਜਗ੍ਹਾ ਤੇ ਅਗਲੀ ਵੀਰ ਲੈ ਆਂਦੇ ਆ ਮੈਨੂੰ ਤੁਸੀਂ ਦੱਸੋ 4 ਸਾਲ ਦਾ ਕੋਈ ਫੌਜੀ ਹੋ ਸਕਦਾ ਜਿਹਦੀ 4 ਸਾਲ ਦੀ ਨਿਰੀ ਨੌਕਰੀ ਹੋਵੇ ਫੌਜ ਦੇ ਕੋ ਲੜੇਗਾ ਦੇਸ਼ ਵਾਸਤੇ ਆਪਣੀ ਰੈਜੀਮੈਂਟਾਂ ਦੇ ਨਾਂ ਪਿੱਛੇ ਲੜਦੇ ਹੁੰਦੇ ਸੀ ਆਪਣੇ ਚੰਡੇ ਰੈਜੀਮੈਂਟ ਦਾ ਜਿਹੜਾ ਨਿਸ਼ਾਨ ਹੈ ਉਹਦਾ ਜਿਹੜਾ ਚੰਡਾ ਉਹਦੇ ਪਿੱਛੇ ਲੋਕ ਜਾਨਾਂ ਕੁਰਬਾਨ ਕਰਦੇ ਸੀ